ਨੇ ਮਹੱਤਵੇ ਆਕੇ ਗ੍ਰੇਟਰ ਪ੍ਰਿੰਸ ਜੋ ਦੀ ਪਿਕਨਿਕ ਪੰਜਾਬੀ ਆ ਗਿਆ ਪੰਜਾਬੀ ਆ ਰਿਹਾ ਪੰਜਾਹ ਜ ਫਿਰਦੇ ਨੇ ਪੰਜਾਹ ਜ ਫਿਰ ਨਹੀਂ ਤਾਂ ਗੋੜੇ ਗੋੜੇ ਨਾਟ ਟਾਈਮ ਇਟਸ ਰੇਜਡ ਓਵਰ 250000 ਡਾਲਰ ਅਸੀਂ ਗੱਲ ਜ ਸਾਰਿਆਂ ਨੂੰ ਅੱਜ ਆਪਣੇ ਨਾਲ ਨੇ ਗੁਰਦੀਪਵਾਰ ਅੰਕਲ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਤੇ ਜਾਣਦੇ ਹਾਂ ਜੋ ਇਹ ਕਰ ਰਹੇ ਨੇ ਇਸ ਪੰਜਾਬੀ ਕਮਿਊਨਿਟੀ ਲਈ ਤੇ ਪਲੱਸ ਜੋ ਅੱਜ ਸਾਈਕਲਿੰਗ ਹੋ ਰਹੀ ਆ ਇਹਦੇ ਪਿੱਛੇ ਇਹਨਾਂ ਦਾ ਕੀ ਮੋਟਿਵ ਆ ਤੇ ਇਹ ਕਦੋਂ ਤੋਂ ਇਹ ਚੀਜ਼ਾਂ ਨੂੰ ਕਰ ਰਹੇ ਆ ਸਤਿ ਸ੍ਰੀ ਅਕਾਲ ਅੰਕਲ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਹ ਤੁਸੀਂ ਦੱਸੋਗੇ ਵੀ ਆਪਾਂ ਨੂੰ ਇਹ ਚੀਜ਼ਾਂ ਆਪਾਂ ਕਦੋਂ ਤੋਂ ਕਰ ਰਹੇ ਹਾਂ ਦਿਸ ਇਜ਼ आवर 14th ਐਨੂਅਲ ਬਾਈਕਟ OK ਅਸੀਂ 14 ਸਾਲ ਤੋਂ ਕਰਦੇ ਹਾਂ ਜੀ ਤੇ ਹਰੇਕ ਸਾਲ ਸਾਡੀ ਕਾਫੀ ਬੀ ਇਵੈਂਟ ਅਪ ਐਂਡ ਆਪਰ ਐਂਡ 온 ਦ ਟੋਪ OK ਸੋ ਸਾਡਾ ਮੇਨ ਮਹੱਤਵ ਇਹ ਆ ਕਿ ਗ੍ਰੇਟਰ ਫਰੈਂਚੋਜ਼ ਦੀ ਪਿਕਨਿਕ ਲਾਈਸ ਐਸ ਵੈਲ ਐਜ਼ ਐਕਸਰਸਾਈਜ਼ ਯਾ ਹਥ ਹੈਲਥ ਐਂਡ ਵੈਲਨੈਸ ਇਹੇ ਕੰਮ ਨਾ ਰਿਹਾ ओके दैट्स आई थिंक वी शुड कैरी ऑन ਤੇ ਮੈਂ ਜਾਨਣਾ ਚਾਹੁੰਗਾ ਵੀ ਇਸ ਦੇ ਨਾਲ ਵੀ ਹੋਰ ਵੀ ਕਮਿਊਨਿਟੀ ਦੇ ਲੋਕ ਜੁੜੇ ਹੋਏ ਨੇ ਜਾਂ ਸਿਰਫ ਪੰਜਾਬੀ ਜੀ ਅਬ ਯਾ ਟ੍ਰਾਈਂਕ ਯਾ ਹੋ ਗਿਆ ਦੇ ਆਰ ਸੋ ਤੇ ਇਸ ਦੇ ਨਾਲ ਜੋ ਆਪਣੀ ਫਾਊਂਡੇਸ਼ਨ ਆ ਤੇ ਇਹਦੇ ਵਿੱਚ ਆਪਣਾ ਕੀ ਰੋਲ ਹੈ ਜ ਆਪਣਾ ਫਾਊਂਡੇਸ਼ਨ ਦੇ ਵਿੱਚ ਰੋਲ ਇਹ ਆ ਕਿ ਜਿਹੜੀ ਇੱਥੇ ਦੀ ਹੈ ਜੀ ਆ ਜੋ ਵੀ ਸਾਡੀ ਡੋਨੇਸ਼ਨ ਆ ਤੇ ਇਸ ਲੋਕ ਲਈ ਹੀ ਹਾਂ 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 ਤੇਜ਼ ਲੋਕਲੀ ਹੀ ओके ਕਿ 올 द ਮਨੀ ਜ ਇਨਨ ਲੋੜਿਆ ਡਾਕਟਰਾਂ ਨੂੰ ਇੱਥੇ ਸਪੈਂਡ ਹੁੰਦੀ ਓਕੇ ਇਨ ਦਾ ਹਸਪੀਟਲ ਇੱਥੇ ਸਪੈਂਡ ਹੁੰਦੀ ਇਹ ਸਾਡਾ ਮੇਨ ਗੋਲ ਹੈ ਓਕੇ ਓਕੇ ਯਾ ਕਿਉਂਕਿ ਮੈਂ ਕੈਂਸਰ ਦਾ ਵੀ ਕਰਦੇ ਉਹਦੇ ਵਿੱਚ ਵੀ ਸੀਗੇ ਇੱਕ ਹੋਰ ਵੀ ਇਹਨਾਂ ਲੋਜ ਬਣਿਆ ਉਹਦੇ ਵਿੱਚ ਵੀ ਸੀਗੇ ਸਾਰਿਆਂ ਫੋਰ ਲਾਸਟ 40 ਈਅਰਸ ਵੀ ਆਰ ਵਿਦ ਆਹ ਇਹ ਸਾਨੂੰ ਸਪੌਂਸਰ ਕਰਦੇ ਹੈਗੇ ਪੰਜਾਬੀ ਕੈਨੇਡੀਅਨ ਸੀਨੀਅਰ ਸੋ ਸੀਨੀਅਰ ਸੁਸਾਇਟੀ ਉਹ ਪ੍ਰੋਵਾਈਡ ਕਰਦੇ ਸਾਡੀ ਉੱਠ ਤੇ ਤੇ ਨਿਕ ਲਾਂਚ ਨਾ ਜੋ ਵੀ ਸਾਡਾ ਇਹ ਖਰਚਾ ਉਹ ਪ੍ਰੋਵਾਈਡ ਕਰਦੇ ਆ ਜਿੰਨੀ ਵੀ ਡੋਨੇਸ਼ਨ ਆ ਹਰੇਕ ਪਰਸਨ ਨੂੰ ਉਹ ਰਸੀਦ ਪੂਰੀ ਆਉਂਦੀ ਆ ਓਕੇ ਠੀਕ ਤੇ ਇਹ ਜਿਹੜੀ ਤੁਹਾਡੀ ਸਾਈਕਲਿੰਗ ਕਿ ਕਿੱਥੇ ਜਾ ਕੇ ਰੁਕਦੀ ਆ ਆਪਣੀ ਇਹ ਇੱਥੋਂ ਅਸੀਂ ਗੁਰਦੁਆਰਾ ਸਾਹਿਬ ਤੇ ਜਾ ਕੇ ਪਰਡਨ ਲਈ ਪਰਡਨ ਲਈ ਈਸਟ ਓਕੇ ਤੋਂ ਸਾਰੇ ਜਾਣੇ ਉੱਥੇ ਇਕੱਠੇ ਹੁੰਦੇ ਆ ਤੁਹਾਡੇ ਸਾਰੇ ਉੱਥੇ ਇਕੱਠੇ ਉੱਥੇ ਜਿੰਨੇ ਵੀ ਸਾਡੇ ਸਪੋਰਟਰ ਆ ਉਹਨਾਂ ਨੇ ਬਾਈਕ ਤੋਂ ਹਲ ਉੱਥੇ ਪਹੁੰਚ ਜਾਣਾ ਹੈ ਬਾਈਕ ਵਾਲ ਵਕਲਾ ਓਕੇ ਉੱਥੇ ਲਾਂਚ ਗੈਟ ਟੂਗੇਦਰ ਪਿਤਨੇ ਤੋਂ ਓਕੇ ਇਸ ਇਸ ਜਸਟ ਅ ਫੈਮਿਲੀ ਟਾਈਮ ਓਕੇ ਇਸ देयर ਐਨੀ ਚੀਫ ਗੈਸਟ ਆਰ ਕਮਿੰਗ ਲਾਈਕ ਐਨੀ ਲਾਈਕ ਮੈਨੇਜਮੈਂਟ ਕਮੇਟੀ ਮੈਨੇਜਮੈਂਟ ਕਮੇਟੀ ਇਜ਼ ਹੇਅਰ ਓਕੇ ਔਰ ਦੇ ਆਰ ਆਲਰੇਡੀ ਦੇ ਆਰ ਆਲਰੇਡੀ ਹੈਡੀ ਅਪਰ ਦ ਹੈਲਥ ਫਾਊਂਡੇਸ਼ਨ ਓਕੇ Yeah. okay they so, are helping God. us a lot to organize this yeah. so what are you guys doing for the security for here? security we have the police cruise. okay Always. The so they were taking you with the, all yeah, the protections, they, right? Yeah, they are trying to protection. Mm -hmm. They slow down the, the traffic. Oh, okay. Yeah, this year is different. Oh, yeah, this yeah. year we have more protection. This year, okay. we have three constables, <laughs> plus we have alliance okay. company which they have better signs. Oh, that's the nice. Yeah. Yeah. So our safety is first. Safety is first. This yeah. is not a race. Okay. This is the commitment. Commitment to go over there with and with yeah. the spirit, right? With the with the spirit. Okay. ਕੇ ਅਸੀਂ ਅੱਜ ਤੋਂ ਆਰ ਪੰਜ ਸੱਤ ਸਾਲ ਪਹਿਲਾਂ ਇੱਥੇ ਵਾਪਸ ਵੀ ਆਉਂਦੇ ਆ ਓਕੇ 75 ਕੇਸ 1 ਵੇ ਦੈਨ ਰਿਟਰਨ ਓਕੇ ਯਾ ਸੋ ਹੁਣ ਤੁਸੀਂ ਕਰਨਾ ਇੱਥੋਂ ਜਾਣਾ ਹੈ ਇੱਥੇ ਜਾਣਾ ਹੈ ਉੱਥੇ ਡਿਪੈਂਡ ਹੋ ਦਾ ਬॉयਜ਼ ਫੀਲ ਓਕੇ ਸੋ ਇਫ ਦੇ ਵਾਂਟ ਟੂ ਕਮ ਬੈਕ ਔਨ ਅ ਸਾਈਕਲ ਯਾ ਓਕੇ ਦੇ ਵਿਲ ਅਦਰਵਾਇਜ਼ ਦੇ ਵਿਲ ਲੂਜ਼ ਦੇ ਬਾਈਸਾਈਕਲ ਔਨ ਦਾ ਕਾਰ ਓਕੇ ਓਕੇ ਤੋਂ ਬਹੁਤ ਵਧੀਆ ਲੱਗਾ ਅੰਕਲ ਜੀ ਗੱਲ ਕਰਕੇ ਤੇ ਆਪਾਂ ਸਾਰੇ ਹੁਣ ਚੱਲਦੇ ਆ ਤੇ ਪਹੁੰਚਦੇ ਆ ਆਪਾਂ ਆਪਣੀ ਡੈਸਟੀਨੇਸ਼ਨ ਤੇਰਾ ਬਹੁਤ ਧੰਨਵਾਦ ਤੂੰ ਸਾਡੇ ਵਿੱਚ ਜੁਆਇਨ ਹੋਇਆ ਥੈਂਕ ਯੂ ਤੇ ਹੋਰ ਅਵੇਅਰਨੈਸ ਪਲੈਂਟੀ ਦੇ ਵਿੱਚ ਹੋਵੇ ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ ਸਤਿ ਸ੍ਰੀ ਅਕਾਲ మేమే ਰਿਹਾ ਤੁਹਾਡਾ ਇੱਥੇ ਤੱਕ ਦਾ ਸਫਰੀ ਵਧੀਆ ਹੈਗਾ ਅੱਛਾ ਜੀ ਤੇ ਥੋੜਾ ਸਪੈਕ ਲੰਮੀ ਹੋ ਜਾਂਦੀ ਆ ਹਾਂ ਜੀ ਹਾਂ ਜੀ ਇਸ ਤੋਂ ਬਾਅਦ 30 ਕਿਲੋਮੀਟਰ ਹਾਂ ਜੀ ਹਾਂ ਤੂੰ ਇਹਦੇ ਤੇ ਥੋੜੇ ਹੜ ਜਾਂਦੇ ਆ ਹੌਲੀ ਹੌਲੀ ਓਕੇ ਓਕੇ ਨੇ ਆਪਾਂ ਦੇਖ ਰਹੇ ਸੀ ਪਿੱਛੇ ਆ ਰਹੇ ਨੇ ਸਾਰੇ ਕੀ ਹਾਂ ਜੀ ਹਾਂ ਔਰ ਅਸੀਂ ਯੂਜ਼ ਨੂੰ ਆ ਓਕੇ ਚੜ ਜਾਈਦਾ ਹੈ ਤੇ ਜਗਮ ਓਕੇ ਇਹ ਥੋੜੀ ਟਫ ਸਟ੍ਰੈਟ ਆ ਬੜਾ ਵਧੀਆ ਹੈਗਾ ਫੇਰ ਵੀ ਆ ਜਾਣਾ ਨੇ ਉਹਦੇ ਪਿੱਛੇ ਆ ਗਿਆ ਦੁਗਜ ਨੂੰ ਅੱਛਾ ਅੱਛਾ ਜੀ ਠੀਕ ਹੈ ਠੀਕ ਤੇ ਦੂਬਾਰ ਨੈਕਸਟ ਸਟਾਪ ਵੀ ਹੈਗਾ ਹੋਰ ਕੋਈ ਜਾਫੇ ਦਿੱਤਾ ਫਾਈਨਲ ਹੈ ਆਹ ਫਾਈਨਲ ਹੈ ওকে ਫਾਈਨਲ ਸਟਾਪ ਹੈ ਲਾਸਟ ਸਟਾਪ ਹੈ ਇਸ ਇਹ ਬਰੇਡਾ ਆਂਡ ਆਂਡ ਗੇ ਥੋੜੀ ਹਿੱਲ ਓਕੀ ਹੋ ਜੰਦੀ ਥੋੜੀ ਜੀ ਓਕੇ ਇੱਥੋਂ 7 ਕਿਲੋਮੀਟਰ ਹੀ ਆ ਹੁਣ 7 ਕਿਲੋਮੀਟਰ ਰਹਿ ਗਿਆ ਹਾਂ ਜੀ ਠੀਕ ਹੈ ਕਨਿਆਲ ਨੂੰ ਜਦੋਂ ਮੁੰਡੇ ਨੂੰ ਨਾਂ ਹੀ ਲਿਆ ਕੇ ਤਾਂ ਕਨਿਆਲ ਜਾਣਾ ਤੇਰਾ ਭਲਾ ਕਿਧਰ ਚੱਲ ਜਾਗੇ ਹਾਂ ਬਾਹਰ ਚਲ ਰਿਹਾ ਅੰਕਲ ਨੂੰ ਬੁਲ ਦਿੱਤਾ ਅੱਛਾ ਜੇਕਰ ਤਾਂ ਮੇਰੇ ਘਰ ਦੇ ਮੋਹਰ ਦੀ ਲੰਘਣ ਲੱਗੇ ਹਾਂ ਹਾਂ ਕਹਿੰਦਾ ਮੈਂ ਕਿ ਅਕਾ ਜੀ ਕਿੱਥੇ ਸਾਈਕਲ ਤੇ ਜਾਣਾ ਕਹਿੰਦਾ ਬੰਦਾ ਹਾਂਜੀ ਕਹਿੰਦਾ ਕਿੱਥੇ ਜਾਣਾ ਕਰਾਇਆ ਜਾਣਾ ਕਹਿੰਦਾ ਹੈਗੀ ਐਮ ਤੇ ਇੰਨੀ ਕਿ ਮੈਂ ਤਾਂ ਪਤਾ ਨਹੀਂ ਪਰ ਕਹਿੰਦੇ ਆ ਮੁੰਡੇ ਜੇ ਮੈਂ ਚੋਰਾ ਬੰਜਨ ਹੋਰ ਫੋਨ ਕੀਤਾ ਤੁਹਾਨੂੰ ਦਿਮਾਗ ਖਰਾਬ ਹੋਇਆ ਹਾਂ ਐਡੀ ਦੂਰ ਜਾਣਾ ਕਾਵਾ ਟੱਕ ਤਲ ਗਈ ਤੁਰਪੇ ਅੱਛਾ 15 ਤੋਂ 20 ਬਰੇਕਾਂ ਲੱਗਿਆ ਅਸੀਂ ਥੇੜੇ ਟਾਂਨ ਹੱਲ ਵੀ ਹੋਵੇ ਉਹ ਵੀ ਲੱਗੇ ਵੀ ਆ ਫੈਲੀ ਆ ਅੱਛਾ ਜੀ ਕੋਈ ਸਾਡੇ ਕੋ ਪ੍ਰੋਫੈਸ਼ਨਲ ਬਾਈਕ ਨਹੀਂ ਕੋਈ ਕੁਛ ਨਹੀਂ ਕੁਛ ਵੀ ਨਹੀਂ ਉਧਰ ਕਰਿਆਲਾ ਨੂੰ ਫੋਨ ਕੀਤਾ ਜਿਹਨਾਂ ਨੂੰ ਡੋਨੇਸ਼ਨ ਦੇਣੀ ਸੀ ਹਾਂਜੀ ਉਹ ਸਾਨੂੰ ਆਪ ਤਾਂ ਦੇਖਣਾ ਇਹ ਕਿਤੇ ਝੂਠ ਤਾਂ ਨਹੀਂ ਬੋਲਦੇ ਵੀ ਸੱਚੀ ਜਾ ਰਹੇ ਕਿ ਨਹੀਂ ਸੱਚੀ ਆ ਰਹੇ ਓਕੇ ਹੋਰ ਨੇ ਜਿੱਤੇ ਬਾਹਰ ਹਾਂਜੀ ਹਾਂ 100 ਟਰੱਕ ਤੇ ਲੱਗੀ ਹੋਰ ਹਾਂ ਪਰ ਨਹੀਂ ਸਾਨੂੰ 11 ਘੰਟੇ ਲੱਗੇ ਆ ਜਾਣ ਚਿਕਨੈਲ ਸਤਨਾ ਕਿਉਂ ਨੂੰ ਓਕੇ ਨਹੀਂ ਬਹੁਤ ਵੱਡੀ ਝੋਟਾ ਬਾਈ ਇਹ ਨਹੀਂ ਬਾਰਿਸ਼ ਦਾ ਹੋ ਹਾਂਜੀ ਹਾਂ ਉਸ ਤੋਂ ਬਾਅਦ ਸ਼ੁਰੂ ਜੋ ਹੋਏ ਹਾਂਜੀ ਹਾਂਜੀ 16 ਘੰਟੇ ਸਹੀ ਇਹ ਸਹੀ ਘਟ ਓਕੇ ਲੋਗੇ ਲੋਗੇ ਗੱਲ ਕਿਦਾਂ ਲੱਗ ਰਿਹਾ ਬਿਲਕੁਲ ਵੰਡਰਫੁਲ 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 ਯਾ ਪੀਪਲ ਆਰ ਹੇਅਰ ਬੈਗ سپورਟ ਬੈਗ سپورਟ ਰਾਈਟ ਇਸ ਮਟਾਈ ਕਾਲ ਬੈਗ سپورਟ ਹਾਂਜੀ ਹਾਂਜੀ ਪੀਪਲ ਸ਼ੋ ਅਪ ਹੇਅਰ ਸੋ ਇਟ ਇਜ਼ ਟਾਈਮ ਟੂ ਇੰਜੋਏ ਨਾ With Jennifer, so they're gonna let us know why they are in this organization and uh, from how long they are doing this. Hi, Jennifer, welcome to my channel. Oh, hi, thank hi. you. Thank you. So, can you like describe us for this event and why you guys doing it and from how long you are doing it? Can I? I'm gonna let Amy speak. Okay, but I'm, cause she she is our CEO. Okay, so so much come more. okay, I'm a little bit cam shy. Oh, okay, no problem. No problem. Okay, no. so what's your name? So, my name is Amy, yeah. Spirit of the North Healthcare Foundation. Okay. We Really, are, um, I view us almost as a bridge to okay. bring medical equipment and programs to northern okay. BC yeah. that otherwise wouldn't be possible. Oh, anymore. yeah. So, we can only do the work that we do because of donors, because mm -hmm. of events like Oh yeah! Exactly. <laughs> and, uh, like, from how long you guys are doing this work? So, our organization has been around for 30, 35, 35. 34 years. Okay. Um, and this event has been going on for 14 years so this is the 14th years. annual okay. and in that time yeah. it raised over $250000 Wow, it's Wait, that's a big number, including this. Yeah, okay. including this year. Yeah. Oh wow, that's this is a big number. It's huge. It's it's a signature uh, fundraiser. It, okay. it does so well every year, and I think the beauty of this is mm -hmm. it's a community coming together to yeah. say, "Hey, what can we do yeah. to support our friends and family?" Okay. So as I see here, like all the Punjabi community here, so just want to know, like any other communities also like give you a support kind of things, right, with this? Absolutely. We okay. receive uh, support right across northern BC. Okay. Um, and I think what's unique about Spirit of the North is you can choose to support uh -huh. any area of healthcare oh, that that, yeah. uh, that you're passionate about. Uh -huh. Punjabi Seniors Micathon has supported yeah. cardiac care, it yeah. has been a, a point of pride for uh -huh. all of us, okay. uh, and that is one of the biggest gaps that we see in healthcare in Northern DC uh -huh. is cardiac care. We are moving uh -huh. towards interventional uh -huh. cardiac care. They played a significant role in opening the very first cardiac care unit at okay. UHNBC. Yeah. All the money that we raise stays right here, stays at UHNBC. Yeah. Oh, We're wow. just so grateful for the support. Yeah, that's great. So, my last question is so, you guys organize like any more events like this, or just only cycling? So, this is our only cycling event that okay. we have is okay. with the Punjabi Seniors Bikeathon. Okay. But we have a number of other events. We have a lot of independent fundraising yeah. events that happen right across northern mm -hmm. BC. We've got Festival of Trees that yeah. comes up at wow. end of November. We've got Spirit Day in yeah. May. We've got a new event, Hockey Fest, Hockey coming Fest. up in okay. September. Yeah. Um, and all of that is geared to bring yeah. equipment enhancements to the north. Yeah, I just want to say to my audience and to you, like, you guys are doing a like, really good job oh, thank in this, you. even the. God of Grace, like every year, this will go like more, bigger, more, bigger, and more bigger. And thank you so much to so talk with me and oh. share your opinions and uh, you organize like this beautiful event. You're so yeah, wonderful. Yeah, thank you. Thank you so much, ma'am. Thank you. Thank you. I just want to say on behalf of Spirit of the North Healthcare Foundation, you guys have raised an incredible amount of money. This is the 14th year that this event has gone on. And in that time, you've raised over $250,000 before this year. So on behalf of our board, we've got Lance, our board chair here, right there. Uh, we just want to say a very big thank you. All of that money, as I say every year, has stayed local. It stayed at UHNBC. It's directly helping our family and friends. Uh, you've played a significant role in opening the first cardiac care unit at UHNBC, something we are so incredibly proud of. And that's the first step in bringing that level of interventional cardiac care to Northern BC. We've all heard about the tower, it is coming, ground is breaking next year. We'll have further conversation about what this looks like, but just we can't do the work that we do without your support. And you guys have been so helpful. This event has done so much good. And so just behalf of on, on behalf of all of us, on behalf of families and patients that you've helped, thank you all so much. I hope you know how appreciative we are. What an incredible job, and I hope you had fun. Thank you. <laughs> ਬਾਈਕ ਆਸਾਨ ਦਾ ਨੂੰ 14 ਸਾਲ ਹੋ ਗਏ ਨੇ ਜੀ ਹੋਰ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਸਾਡਾ ਇੱਕ ਮੈਂਬਰ ਜਿਹੜਾ ਕਿ ਸਾਡੇ ਨਾਲ ਹੁਣ ਨਹੀਂ ਹੈਗਾ ਆਪਣੇ ਗਿਆਨੀ ਗੁਰਚਰਨ ਸਿੰਘ ਢਿੱਲੋਂ ਤੇ ਉਹ ਜਦੋਂ ਦਾ ਪ੍ਰੋਗਰਾਮ ਚੱਲ ਰਿਹਾ ਹੈ ਬਾਈਕ ਆਸਾਨ ਉਹ ਉਦੋਂ ਦੇ ਸਾਡੇ ਨਾਲ ਬਾਈਕ ਚਲਾ ਕੇ ਆਉਂਦੇ ਆ ਭਾਵੇਂ ਉਹ ਪਿੱਛੇ ਰਹਿ ਜਾਂਦੇ ਸੀਗੇ ਪਰ ਹਮੇਸ਼ਾ ਉਹਨਾਂ ਨੇ ਕਹਿਣਾ ਵੀ ਨਹੀਂ ਮੈਂ ਸਾਕਿਲ ਤੇ ਹੀ ਆਉਣਾ ਹੈਗਾ ਵਾ ਅੱਜ ਉਹਨਾਂ ਦੀ ਮਿਸਿਸ ਦੇ ਨਾਲ ਗੱਲ ਹੋ ਰਹੀ ਸੀ ਕਿ ਗੁਰਦੁਆਰੇ ਤੇ ਉਹ ਕਹਿੰਦੇ ਸੀਗੇ ਵੀ ਮੈਂ ਤਾਂ 105 ਸਾਲ ਜਿਉਣਾ ਹੈਗਾ ਪਰ ਪ੍ਰਮਾਤਮਾ ਨੇ ਆਪਣੇ ਲਈ ਕੀ ਰੱਖਿਆ ਹੈਗਾ ਵਾ ਉਹਦਾ ਕਿਸੇ ਨੂੰ ਕੋਈ ਪਤਾ ਨਹੀਂ ਅਸੀਂ ਉਹਨਾਂ ਨੂੰ ਅੱਜ ਰੈਕੋਗਨਾਈਜ਼ ਕਰਨਾ ਮੰਗਦੇ ਹਾਂ ਸੋ ਵੀ ਹੈਵ ਦਿਸ ਇਨ ਮੈਮਰੀ ਆਫ ਗੁਰਚਰਨ ਸਿੰਘ ਟਿਲੋਂਗ ਅ ਲੌਂਗ ਟਾਈਮ ਵੋਲੰਟੀਅਰ ਆਫ ਵਾਈਕਸਾਨ ਹੀ ਇਨਸਪਾਇਰਡ ਐਕਸਲੈਂਸ ਵਿਦ ਹਿਸ ਐਨਰਜੈਟਿਕ ਪਰਸਨੈਲਿਟੀ ਹਿਸ ਕਾਈਂਡਨੈਸ ਐਂਡ generosity will long be remembered he will be deeply missed by friends and family ਫੰਡਿੰਗ ਵੀ ਆ ਜਿਹੜੀ ਹਰ ਇੱਕ ਸਾਲ ਇਹ ਨਹੀਂ ਹੋਇਆਗਾ ਕਿ ਪਿਛਲੇ ਸਾਲ ਜ਼ਿਆਦਾ ਸੀ ਤੇ ਇਸ ਸਾਲ ਘਟਾ ਹਰ ਇੱਕ ਸਾਲ ਫੰਡਿੰਗ ਵੀ ਵਧਦੀ ਜਾ ਰਹੀ ਹੈਗੀਆ ਪਿਛਲੇ ਸਾਲ ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਜੇ ਕਾਰਡੀਆਕ ਕ੍ਰੈਸਟ ਹੋ ਜਾਂਦੀ ਹੈਗੀਆ ਮੈਨੂੰ ਵੀ 8 ਸਾਲ ਪਹਿਲਾਂ ਇੱਥੇ ਹਾਰਟ ਅਟੈਕ ਹੋਇਆ ਸੀਗਾ ਤੇ ਇੱਥੇ ਆਪਣੇ ਆਪਰੇਸ਼ਨ ਦੇ ਲਈ ਫੈਸਿਲਿਟੀ ਨਹੀਂ ਹੈਗੀ ਸੋ ਵੈਂਕੂਵਰ ਜਾਂ ਕਲੋਨਾ ਜਾਂ ਵਿਕਟੋਰੀਆ ਤੁਹਾਨੂੰ ਫਲਾਈ ਕਰਕੇ ਲੈ ਕੇ ਜਾਂਦੇ ਹੈਗੇ ਸੋ ਉਹ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਉਹਦੀ ਪਹਿਲੀ ਸਟੈਪ ਕੰਪਲੀਟ ਕਰ ਦਿੱਤੀ ਹੈਗੀ ਆ ਤੇ ਆ ਹੁਣ ਵੀ ਜਿੰਨਾ ਪੈਸਾ ਆਪਾਂ ਇਕੱਠਾ ਕਰ ਰਹੇ ਹੈਗੇ ਆ ਉਸ ਦੇ ਲਈ ਹੀ ਜਾ ਰਿਹਾ ਹੈ ਸੋ ਵੋਲੰਟੀਅਰਸ ਸਪੋਰਟਰਸ ਕਿਸੇ ਨੇ ਵੀ ਕਦੇ ਸਾਨੂੰ ਜਵਾਬ ਨਹੀਂ ਦਿੰਦਾ ਹੈਗਾ ਜਦੋਂ ਵੀ ਅਸੀਂ ਉਹਨਾਂ ਤੋਂ ਪੈਸੇ ਦੇ ਲਈ ਮੰਗਦੇ ਹੈਗੇ ਆ ਜਾਂ ਵੋਲੰਟੀਅਰ ਦੇ ਲਈ ਆ ਖਾਣਾ ਬਣਾਉਂਦੇ ਹੈਗੇ ਹਰ ਇੱਕ ਸਾਲ ਔਰ ਸਾਰਿਆਂ ਤੋਂ ਜਿਆਦਾ ਅਸੀਂ ਧੰਨਵਾਦ RCMP ਸੋ ਹਾ ਨ ਟੇਕ ਅ ਮੋਮੈਂਟ ਟੂ ਥੈਂਕ ਯੂ ਫੋਰ ਯਰ ਸਰਵਿਸ ਟੂਡੇ ਐਂਡ ਫੋਰ ਦ ਲਾਸਟ 14 15 16 ਇਅਰਸ ਥੈਂਕ ਯੂ ਯੂ ਕੀਪ ਅਸ ਸੇਫ ਔਨ ਦ ਰੋਡ ਸੋ ਵੀ ਟਰੱਕ ਆਉਂਦਾ ਜਾਂ ਹੋਰ ਆ ਬਹੁਤ ਪ੍ਰੋਬਲਮ ਆ ਜਾਂਦੀ ਆ ਪਰ ਇਹ ਇੰਨਾ ਅੱਗੇ ਪਿੱਛੇ ਲਾ ਕੇ ਤਿੰਨ ਗੱਡੀਆਂ ਪੂਰਾ ਸੇਫ ਰੱਖਦੇ ਹੈਗੇ ਆ ਸਾਨੂੰ ਹਰ ਇੱਕ ਸਾਲ ਦੇ ਇਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਵਾ ਵੀ ਇਹ ਕਿਸ ਤਰ੍ਹਾਂ ਦੇ ਕਿਵੇਂ ਆਪਾਂ ਬਾਈਕ ਚਲਾਉਣੀ ਹੈਗੇ ਆ ਤੇ ਉਸ ਹਿਸਾਬ ਦੇ ਨਾਲ ਹੀ ਆਪਦੀ ਐਡਜਸਟਮੈਂਟ ਕਰਦੇ ਐ ਐਂਡ ਕਮਿਊਨਿਟੀ ਦਾ ਥੈਂਕ ਯੂ